ਕੋਈ ਈਮੇਲ ਤੇ ਕੋਈ ਥ੍ਰੈਟ ਆਇਆ ਸੀਗਾ, ਉਹਦੇ ਕਰਕੇ ਇਹਤਿਆਤਨ ਚੈਕਿੰਗ ਕਰਾ ਰਹੇ ਹਾਂ ਅਸੀਂ। ਜਿਹੜੇ ਸ਼ੱਕੀ ਵਹੀਕਲ ਸੀ ਉਹ ਬਾਹਰ ਕਢਾਏ ਗਏ ਨੇ, ਸ਼ੱਕੀ ਵਿਅਕਤੀ ਸਾਰੇ ਬਾਹਰ ਕਢਾਏ ਗਏ ਨੇ। ਇੱਕ ਵਾਰ ਚੈਕਿੰਗ ਕਰਕੇ ਫੇਰ ਕੋਰਟ ਦਾ ਪ੍ਰੋਸੈਸ ਦੁਬਾਰਾ ਸ਼ੁਰੂ।
ਸਰ, ਹੁਣ ਤੱਕ ਕੁਝ ਮਿਲਿਆ ਹੈਗਾ ਜੀ?
ਹਾਂਜੀ।
ਹੁਣ ਤੱਕ ਕੁਝ ਮਿਲਿਆ ਕੰਪਲੈਕਸ?
ਕੋਈ ਇਹੋ ਜਿਹੀ ਸ਼ੱਕੀ ਚੀਜ਼ ਕੋਈ ਨਹੀਂ ਮਿਲੀ।
ਸਰ, ਈਮੇਲ ਕਿਸ ਨੂੰ ਮਿਲੀ ਹੈ ਜੀ?
ਈਮੇਲ ਇਹ ਉੱਥੇ ਹੀ ਆਇਆ ਹੈ, ਮਤਲਬ ਕੋਰਟਸ 'ਚ ਜਾਂ ਮੋਗੇ ਕੋਰਟਸ ਉੱਥੇ ਈਮੇਲ ਆਈ ਹੈ। ਉਹਨਾਂ ਨੇ ਇਹ ਕਿਹਾ ਮੋਗੇ 'ਚ ਮਤਲਬ ਕੋਈ ਬੰਬ ਪਲਾਂਟ ਕੀਤਾ, ਇਹੋ ਜਿਹੀ ਗੱਲ ਹੈਗੀ ਹੈ। ਪੂਰੀ ਡਿਟੇਲ ਮੈਨੂੰ ਨਹੀਂ ਪਤਾ ਵੀ ਮੇਲ 'ਚ ਕੀ ਲਿਖਿਆ, ਪਰ ਇਹਤਿਆਤਨ ਅਸੀਂ ਇੱਥੇ ਚੈੱਕ ਕਰਾਇਆ, ਇੱਥੇ ਵੀ ਕਰਾਣੇ ਆ, ਨਿਹਾਲ ਸਿੰਘ ਵਾਲੇ ਵੀ ਤੇ ਮੋਗੇ।
ਇਹ ਮੇਲ ਦੇ ਵਿੱਚ ਬਾਘੇ ਪੁਰਾਣਾ ਦਾ ਜਾਂ ਨਾਮ ਸੀਗਾ?
ਨਹੀਂ ਨਹੀਂ।
ਇਹ ਵੈਸੇ ਤੁਸੀਂ ਕਰਵਾ ਰਹੇ ਹੋ?
ਜਨਰਲੀ ਮੋਗੇ ਦਾ ਸੀਗਾ, ਮੋਗੇ ਵੀ ਚੈਕਿੰਗ ਚੱਲ ਰਹੀ ਹੈ, ਇੱਥੇ ਵੀ।
ਸਰ, ਪੁਲਿਸ ਵੱਲੋਂ ਜਿਹੜਾ ਹੈਗਾ ਨੈਕਸਟ ਸਟੈਪ ਕੀ ਹੈਗਾ ਇਸ ਤੇ ਆਧਾਰ ਤੇ?
ਅਸੀਂ ਚੈਕਿੰਗ ਕਰਕੇ ਜਦੋਂ ਕੋਈ ਚੀਜ਼ ਸ਼ੱਕੀ ਨਹੀਂ ਪਾਈ ਗਈ ਤੇ ਦੁਬਾਰਾ ਕੋਰਟ 'ਚ ਅਸੀਂ ਲਗਾ ਦਾਂਗੇ।
ਕਿੰਨਾ ਟਾਈਮ ਬੰਦ ਰਹੂਗੀ?
ਬਸ ਆਹੀ ਚੈਕਿੰਗ ਕਰ ਰਹੇ ਆ, ਚੈਕਿੰਗ ਕੰਪਲੀਟ ਹੋ ਗਈ ਫਿਰ ਅਸੀਂ ਕਰਾਂਗੇ।
ਯੈਸ।
ਜਾਣਕਾਰੀ ਤਾਂ ਨਹੀਂ ਪਤਾ ਲੱਗਾ ਪਤਾ ਲੱਗ ਸਕਿਆ, ਪਰ ਪੁਲਿਸ ਵੱਲੋਂ ਲਗਾਤਾਰ ਜਦੋਂ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਲਗਾਤਾਰ
ਕੋਈ ਈਮੇਲ ਤੇ ਕੋਈ ਥ੍ਰੈਟ ਆਇਆ ਸੀਗਾ, ਉਹਦੇ ਕਰਕੇ ਇਹਤਿਆਤਨ ਚੈਕਿੰਗ ਕਰਾ ਰਹੇ ਹਾਂ ਅਸੀਂ। ਜਿਹੜੇ ਸ਼ੱਕੀ ਵਹੀਕਲ ਸੀ ਉਹ ਬਾਹਰ ਕਢਾਏ ਗਏ ਨੇ, ਸ਼ੱਕੀ ਵਿਅਕਤੀ ਸਾਰੇ ਬਾਹਰ ਕਢਾਏ ਗਏ ਨੇ। ਇੱਕ ਵਾਰ ਚੈਕਿੰਗ ਕਰਕੇ ਫੇਰ ਕੋਰਟ ਦਾ ਪ੍ਰੋਸੈਸ ਦੁਬਾਰਾ ਸ਼ੁਰੂ।
ਸਰ, ਹੁਣ ਤੱਕ ਕੁਝ ਮਿਲਿਆ ਹੈਗਾ ਜੀ?
ਹਾਂਜੀ।
ਹੁਣ ਤੱਕ ਕੁਝ ਮਿਲਿਆ ਕੰਪਲੈਕਸ ਤੋਂ?
ਕੋਈ ਇਹੋ ਜਿਹੀ ਸ਼ੱਕੀ ਚੀਜ਼ ਕੋਈ ਨਹੀਂ ਮਿਲੀ ਹੈ।
ਸਰ, ਈਮੇਲ ਕਿਸ ਨੂੰ ਮਿਲੀ ਹੈ ਜੀ?
ਈਮੇਲ ਇਹ ਉੱਥੇ ਹੀ ਆਇਆ ਹੈ, ਮਤਲਬ ਕੋਰਟਸ 'ਚ ਜਾਂ ਮੋਗੇ ਕੋਰਟਸ ਉੱਥੇ ਈਮੇਲ ਆਈ ਹੈ। ਉਹਨਾਂ ਨੇ ਇਹ ਕਿਹਾ ਮੋਗੇ 'ਚ ਮਤਲਬ ਕੋਈ ਬੰਬ ਪਲਾਂਟ ਕੀਤਾ, ਇਹੋ ਜਿਹੀ ਗੱਲ ਹੈਗੀ ਹੈ। ਪੂਰੀ ਡਿਟੇਲ ਮੈਨੂੰ ਨਹੀਂ ਪਤਾ ਵੀ ਮੇਲ 'ਚ ਕੀ ਲਿਖਿਆ ਜੀ, ਪਰ ਇਹਤਿਆਤਨ ਅਸੀਂ ਇੱਥੇ ਚੈੱਕ ਕਰਾਇਆ, ਇੱਥੇ ਵੀ ਕਰਾਣੇ ਆ, ਨਿਹਾਲ ਸਿੰਘ ਵਾਲੇ ਵੀ ਤੇ ਮੋਗੇ।
ਇਹ ਮੇਲ ਦੇ ਵਿੱਚ ਬਾਘੇ ਪੁਰਾਣਾ ਦਾ ਜਾਂ ਨਾਮ ਸੀਗਾ?
ਨਹੀਂ ਨਹੀਂ।
ਇਹ ਵੈਸੇ ਤੁਸੀਂ ਕਰਵਾ ਰਹੇ ਹੋ?
ਜਨਰਲੀ ਮੋਗੇ ਦਾ ਸੀਗਾ ਤੇ ਮੋਗੇ ਵੀ ਚੈਕਿੰਗ ਚੱਲ ਰਹੀ ਹੈ, ਇੱਥੇ ਵੀ ਚੱਲ ਰਹੀ ਹੈ।
ਸਰ, ਪੁਲਿਸ ਵੱਲੋਂ ਜਿਹੜਾ ਹੈਗਾ ਨੈਕਸਟ ਸਟੈਪ ਕੀ ਹੈਗਾ ਇਸ ਤੇ ਆਧਾਰ ਤੇ?
ਅਸੀਂ ਚੈਕਿੰਗ ਕਰਕੇ ਜਦੋਂ ਕੋਈ ਚੀਜ਼ ਸ਼ੱਕੀ ਨਹੀਂ ਪਾਈ ਗਈ ਤੇ ਦੁਬਾਰਾ ਕੋਰਟ 'ਚ ਅਸੀਂ ਲਗਾ ਦਾਂਗੇ ਫਿਰ।
ਕਿੰਨਾ ਟਾਈਮ ਬੰਦ ਰਹੂਗੀ?
ਬਸ ਆਹੀ ਚੈਕਿੰਗ ਕਰ ਰਹੇ ਆ, ਚੈਕਿੰਗ ਕੰਪਲੀਟ ਹੋ ਗਈ ਫਿਰ ਅਸੀਂ ਕਰਾਂਗੇ।
ਯੈਸ।